ਅੱਜ ਤਿਲੰਦਰ ਸ਼ਹਿਰ ਵਿੱਚ ਸਾਰੇ ਹੀ ਸ਼ਹਿਰ ਦੀਆਂ ਸੰਗਤਾਂ ਔਰ ਸਾਰੇ ਹੀ ਸ਼ਹਿਰ ਦੀਆਂ ਪ੍ਰਬੰਧਕ ਕਮੇਟੀਆਂ ਸਿੰਘ ਸੁਆਮਾ ਸਭਾ ਸੁਸਾਇਟੀਆਂ ਨੇ ਮਿਲ ਕੇ ਕਰਕੇ ਫਰਸਾਲ ਦੀ ਤਰਾਇ ਉਪਰਾਧ ਕੀਤਾ ਇੱਕ ਵਿਸ਼ਾਦ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇ ਪੰਜ ਪਿਆਰੇ ਸਹਿਬਾਨ ਦੀ ਅਗਵਾਈ ਵਿੱਚ ਗੁਰਦੁਆਰਾ ਸਾਹਿਬ ਗੁਬਿੰਤਗੜ ਤੋਂ ਆਰੰਭ ਹੋਇਆ ਜੋ ਐਸਵੇਡੇ ਗੁਰਦੁਆਰਾ ਸੈਂਟਰ ਟਾਊਨ ਦਿਲੰਦਰ ਵਿਕੇ ਪਹੁੰਚਿਆ ਜਿਸਨੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਵੱਖ-ਵੱਖ ਫੜਾਵਾਂ ਤੋਂ ਹੋਕੇ ਸੰਤਪੁਰ ਨੂੰ ਦਰਸ਼ਨ ਦੇ ਕੇ ਸਤਿਪੁਰਾਂ ਨੇ ਇਸ ਸਥਾਨ ਤੇ ਰਾਤ ਨਵਾ ਕੇ ਲੋਨਰ ਕੀਰਤਨ ਹੈ ਪੂਰੀ ਸੰਪੂਰਨ ਤਾਹ ਹੋਣੀ ਹੈ ਜਿੱਥੇ ਲੋਨਰ ਕੀਰਤਨ ਨੂੰ ਸਮੁਤੀਆਂ ਸਾਡਾਂਾਂ ਦੇ ਵਰਨੋਂ ਰਲਮੜ ਕਰਕੇ ਅੱਜ ਜੋੜ ਕੀਤਾ ਗਿਆ ਹੈ ਉੱਥੇ ਕੁ ਸਮੁਤੀਆਂ ਦੁਨੀਆਂ ਭਰ ਦੀਆਂ ਵਸਤੀਆਂ ਸਾਰੀਆਂ ਸੰਕਤਾਂ ਵਾਸਤੇ ਬਹੁਤ ਵਧੀਆ ਸੁਨੇਹਾ ਦਿਲੰਦਰ ਸ਼ਹਿਰ ਦੇ ਵਿੱਚੋਂ ਜਾਂਦਾ ਹੈ ਜਿਵੇਂ ਇਹ ਸਾਰੇ ਗੁਰਮੁਖ ਪਿਆਰੇ ਰਲਮੜ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਔਰ ਗੁਰਗੰਸੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਨਗਰ ਕੀਰਤਨ ਸਾਰੇ ਇਕੱਤਰ ਹੋ ਕੇ ਇੱਕ ਥਾਂ ਤੋਂ ਆਰੰਭ ਕਰਦੇ ਨੇ ਥਾਂ ਤੇ ਸਮਾਪਤੀ ਹੁੰਦੀ ਹੈ ਔਰ ਸਮੁੱਚਾ ਸ਼ਹਿਰ ਸਮੁੱਚੀਆਂ ਸੇਕ ਸੁਭਾਵਾਂ ਸਮੁੱਚੀਆਂ ਸਭਾ ਸੁਸਾਇਟੀਆਂ ਸਮੁੱਚੀਆਂ ਕਮੇਟੀਆਂ ਸਮੁੱਚੀ ਸੰਗਤ ਇਕੱਤਰ ਹੁੰਦੀ ਹੈ ਇੱਕ ਬਹੁਤ ਵੱਡਾ ਸਾਰੇ ਗੁਰਸਿੱਖਾਂ ਨੂੰ ਇੱਥੋਂ ਸਾਨੂੰ ਸੇਧ ਲੈਣੀ ਚਾਹੀਦੀ ਹੈ ਸੋਨੇਹਾ ਲੈਣਾ ਚਾਹੀਦਾ ਹੈ ਕਿ ਜੇ ਮੇਰਾ ਰੜਗੜ ਕਰਕੇ ਇਹ ਗੁਰਮੁਖ ਪਿਆਰੀ ਸਾਡੇ ਵੀਰ ਨਗਰ ਕੀਰਤਨ ਅਯੋਲੰਕਰਦੇ ਨੇ ਔਰ ਸੋਚੇ ਸ਼ਾਇਰ ਦੇ ਸੰਗਤ ਸੇਵਾ ਕਰਦੀ ਹੈ ਦਰਸ਼ਨ ਕਰਦੀ ਹੈ ਉਹ ਵੀ ਅਸੀਂ ਹਰ ਥਾਂ ਤੇ ਥਾਂ ਥਾਂ ਤੋਂ ਨਗਰ ਕੀਰਤਨ ਜੋ ਵੈਸੀ ਇੱਕ ਪਿੰਡ ਦੇ ਵਿੱਚੋਂ ਕਈ ਕਈ ਨਗਰ ਕੀਰਤਨ ਐ ਅਸੀਂ ਇੱਕੋ ਇੱਕੋ ਜਨ ਆਰੰਭ ਕਰਦੇ ਆ ਜੇਕਰ ਅਸੀਂ ਸਾਰੇ ਰੜਗੜ ਕਰਕੇ ਸਾਰੇ ਸੰਗਤ ਇੱਕ ਥਾਂ ਤੇ ਇਕੱਤਰ ਹੋ ਕੇ ਤੇ ਇੱਕ ਨਗਰ ਕੀਰਤਨ ਇੱਕ ਹੀ ਥਾਂ ਤੋਂ ਇੱਕ ਹੀ ਨਗਰ ਵਿੱਚ ਇੱਕ ਹੀ ਸ਼ਾਇਰ ਚ ਆਰੰਭ ਕੀਤਾ ਜਾਏ ਇੱਕ ਬਹੁਤ ਵਧੀਆ ਸੁਨੇਹਾ ਜਿਹੜਾ ਇਹ ਸਾਰੇ ਕੌਮ ਦੇ ਵਿੱਚ ਇਕਸਾਰਤਾ ਦਾ ਇਕ ਸੁਰਤਾ ਦਾ ਜਾਂਦਾ ਸੋ ਜਿੱਥੇ ਆਪਾਂ ਗੁਰੂ ਸਾਹਿਬਾਨ ਦੇ ਇਹ ਪੁਰ ਮਨਾਉਨੇ ਆ ਉਹ ਤੇ ਸਤਿਗੁਰਾਂ ਦੇ ਪਾਵਨ ਨੀਵਨ ਤੋਂ ਪਾਵਨ ਬਾਣੀ ਤੋਂ ਪਾਵਨ ਇਤਿਹਾਸ ਤੋਂ ਸਾਨੂੰ ਸਾਰਿਆਂ ਨੂੰ ਸੇਧ ਲੈਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਸੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਆਪਣਾ ਪਾਵਨ ਫਰਮਾਨ ਹੈ ਯਾਹੀ ਕਾ ਤਰਾ ਹਮ ਜਨ ਮੰ ਸਮਝ ਲੈ ਹੋ ਸਾਧੂ ਸਭ ਮਰ ਮੰ ਤਦ ਅਮਚਲਾਮ ਸੰਤੂ ਵਾਰਣ ਦੂਸਤ ਸਬਰ ਕੋ ਮੂਰਪਾਰਣ ਜੋ ਕਾਰਜ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਸਮਾਤ ਲੋਕ ਦੇ ਉਤਾਰਨ ਕਰਕੇ ਕੀਤਾ ਉਹ ਸਭ ਤੋਂ ਵੱਡਾ ਕਾਰਜ ਸਤਿਗੁਰਾਂ ਨੇ ਤਖਸ਼ਿਰੀ ਕੇਸ ਗੁਰ ਸਾਹਿਬ ਦੀ ਪਾਮੰਤਰਤੀ ਤੇ ਖੰਡੇ ਬਾਟੇ ਦੀ ਪਾਹੁਲ ਸ਼ਕਾ ਕੇ ਪੰਥ ਨੂੰ ਪ੍ਰਗਟ ਕੀਤਾ ਖਾਲਸਾ ਪੰਥ ਦੀ ਸਹਾਜਣਾ ਕੀਤੀ ਐਸੀ ਵਿੱਚ ਸਾਰੇ ਗੁਰੂ ਕੇ ਬਖਸ਼ੇ ਹੋਏ ਖੰਡੇ ਬਾਟੇ ਦੀ ਪਾਹੁਲ ਸ਼ਕ ਕੇ ਅੰਮ੍ਰਿਤ ਸ਼ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਨੂੰ ਬਸਰ ਕਰਨ ਦਾ ਔਰ ਜੀਵਨ ਨੂੰ ਸਫਲ ਕਰਨ ਦਾ ਯਤਨ ਕਰੀਏ ਔਰ ਪੰਥਸ਼ੇਕਤਾ ਵਾਸਤੇ ਪੰਥਕ ਇੱਕਜੁੱਟ ਤੇ ਇੱਕਜੁੱਟਤਾ ਵਾਸਤੇ ਜੋ ਕਿ ਗੁਰੂ ਸਾਹਿਬ ਦਾ ਹੁਕਮ ਵੀ ਹੈ ਕਿ ਪੰਥ ਦਾ ਭਲਾ ਲੋਚਣਾ ਔਰ ਪੰਥ ਦੇ ਵਾਧੇ ਵਾਸਤੇ ਯਤਨ ਕਰਨਾ ਐਸੀ ਵਿਚਾਰੇ ਇਹਨਾਂ ਸਾਰੇ ਕਾਰਜਾਂ ਦੇ ਵਾਸਤੇ ਯਤਨ ਸ਼ੀਰ ਹੋਈ ਹੈ ਮੈਂ ਜਿੱਥੇ ਸਮੁੱਚੀ ਜਲੰਧਰ ਸ਼ਹਿਰ ਨਿਵਾਸੀ ਸੰਗਤਾਂ ਨੂੰ ਸਭਾ ਸੁਸਾਇਟੀਆਂ ਕਮੇਟੀਆਂ ਨੂੰ ਇਹਨਾਂ ਕਾਰਜਾਂ ਦੀ ਵਧਾਈ ਦਿੰਦਾ ਐ ਸਮੁੱਚੀ ਸੰਗਤ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਪ੍ਰੂਪ ਦੀ ਵਧਾਈ ਦਿੰਦਾ ਐ ਉਥੇ ਉਮੀਦ ਵੀ ਕਰਦਾ ਤੇ ਅਰਦਾਸ ਵੀ ਕਰਦਾ ਹਾਂ ਕਿ ਸਤਿਗੁਰੂ ਇਹਨਾਂ ਗੁਰਮੁਖ ਪਿਆਰ ਸਿਰ ਦੇ ਇਹੇ ਮਿਹਰ ਪਰਿਆ ਹੱਥ ਰੱਖਣ ਇਹ ਸਾਰੇ ਆਪਸੀ ਪੇਮ ਤਿਆਰ ਇਤفاق ਦੇ ਨਾਲ ਹਰ ਸਾਲ ਜੋ ਇਹ ਕਾਰਜ ਸਾਰੇ ਸਲਾਹ مشورہ ਕਰਕੇ ਕਰਦੇ ਨੇ ਇਸੇ ਤਰ੍ਹਾਂ ਹੀ ਇਹ ਕਾਰਜ ਕਰਦੇ ਰਹਿਣ ਤੇ ਸਾਡੀ ਕੌਮ ਜਿਹੜੀ ਇਕਜੁੱਟਤਾ ਹੈ ਉਹ ਬਣੀ ਰਹੇ